ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ ਨਿਕਲ ਕੇ ਆ ਰਹੀ ਹੈ। canada ਦੇ ਇਮੀਗ੍ਰੇਸ਼ਨ ਮੰਤਰੀ ਇਸ ਹਫ਼ਤੇ ਯੈਲੋ ਨਾਈਫ ਵਿੱਚ NWT ਅਧਿਕਾਰਿਕ ਵਪਾਰਕ ਭਾਈਚਾਰੇ ਅਤੇ ਖੇਤਰ ਵਿੱਚ ਆਏ ਨਵੇਂ ਲੋਕਾਂ ਨਾਲ ਮੀਟਿੰਗ ਕਰ ਰਹੇ ਨੇ। ਮਾਰਕ ਮਿਲਰ ਨੇ ਕਿਹਾ ਕਿ ਉਹ ਨੇਤਾਵਾਂ ਅਤੇ ਨਿਵਾਸੀਆਂ ਦੇ ਨਾਲ ਇਸ ਬਾਰੇ ਚਰਚਾ ਕਰਨ ਲਈ ਬੈਠੇ ਨੇ ਕਿ ਕਿਵੇਂ canada ਦੇ ਇਮੀਗ੍ਰੇਸ਼ਨ ਪ੍ਰਣਾਲੀ NWT ਦੀਆਂ ਲੋੜਾਂ ਨੂੰ ਬਿਹਤਰ ਢੰਗ ਦੇ ਨਾਲ ਪੂਰਾ ਕਰ ਸਕਦੀਆਂ ਨੇ। ਜਦੋਂ ਕਿ canada ਵਿੱਚ ਰਿਕਾਰਡ ਇਮੀਗ੍ਰੇਸ਼ਨ ਪੱਧਰ ਰਿਹਾ, ਮਿਲਰ ਨੇ ਕਿਹਾ ਕਿ ਇਹ ਮਹੱਤਵਪੂਰਨ ਹੈ ਕਿ ਦੇਸ਼ ਵੱਲੋਂ ਆਕਰਸ਼ਿਤ ਹੋਣ ਵਾਲੀ ਪ੍ਰਤਿਭਾ ਸਥਾਨਕ ਲੇਬਰ ਬਾਜ਼ਾਰ ਵਿੱਚ ਪਾੜੇ ਨੂੰ ਦੂਰ ਕਰੇ ਅਤੇ ਇਹ ਕਿ ਪ੍ਰਵਾਸੀਆਂ ਨੂੰ ਸਹੀ ਢੰਗ ਦੇ ਨਾਲ ਸਮਰਥਨ ਕੀਤਾ ਜਾਵੇ। ਯੈਲੋ ਨਾਈਫ ਵਿੱਚ ਇਹ ਬਿਲਕੁਲ ਸਪਸ਼ਟ ਹੈ ਕਿ ਕੁਝ ਅਸਲੀਅਤਾਂ ਹਨ ਜੋ ਸਾਨੂੰ ਇੱਕ ਸੰਘੀ ਸਰਕਾਰ ਦੇ ਰੂਪ ਵਿੱਚ ਬਿਹਤਰ ਢੰਗ ਦੇ ਨਾਲ ਪ੍ਰਤੀਬਿੰਬ ਕਰਨ ਦੀ ਲੋੜ ਹੈ, ਕਿਉਂਕਿ ਅਸੀਂ ਇਹ ਯਕੀਨ ਬਣਾਉਣ ਲਈ ਆਪਣੇ ਖੇਤਰ ਹਮਰੁਤਬਾ ਨਾਲ ਕੰਮ ਕਰਦੇ ਹਾਂ। canada ਦੇ ਇਸ ਸੁੰਦਰ ਹਿੱਸੇ ਵਿੱਚ ਆਉਣ ਵਾਲੇ ਲੋਕਾਂ ਦਾ ਸਹੀ ਢੰਗ ਦੇ ਨਾਲ ਘਿਰਾਅ ਹੋਇਆ ਅਤੇ ਸਹੀ ਢੰਗ ਦੇ ਨਾਲ ਸਵਾਗਤ ਕੀਤਾ ਗਿਆ। ਅਸੀਂ ਇਹ ਕਿਸੇ ਤਰ੍ਹਾਂ ਦੇ ਬੇਤੁਕੇ ਤਰੀਕੇ ਨਾਲ ਨਹੀਂ ਕਰ ਰਹੇ ਹਾਂ, ਇਹ ਗੱਲ ਮਿਲਰ ਵੱਲੋਂ ਕਹੀ ਗਈ ਹੈ। canada immigration ਦੀ ਗੱਲ ਕੀਤੀ ਜਾਵੇ ਤਾਂ ਅਸੀਂ ਕੈਨੇਡੀਅਨਾਂ ਤੋਂ ਇਹ ਯਕੀਨ ਬਣਾਉਣ ਦੀ ਲੋੜ ਦੇਖ ਰਹੇ ਹਾਂ ਕਿ ਇਮੀਗ੍ਰੇਸ਼ਨ ਪ੍ਰਣਾਲੀ ਅਜਿਹੀ ਹੋਇਆ ਜੋ ਲੋਕਾਂ ਨੂੰ ਸਿਰਫ ਦੇਸ਼ ਵਿੱਚ ਆਉਣ ਨਹੀਂ ਦਿੰਦੀ ਅਤੇ ਫਿਰ ਵੱਡੇ ਵੱਡੇ ਵਪਾਰਕ ਕੇਂਦਰਾਂ ਵਿੱਚ ਜਾਂਦੀ ਹੈ ਅਤੇ ਕਦੇ ਕਦਾਈ ਖੇਤਰੀ ਲੋੜਾਂ ਨੂੰ ਦਰਸਾਉਂਦੀ ਨਹੀਂ ਹੈ ਕੁਦਰਤ ਅਤੇ ਕੁਦਰਤੀ ਖੇਤਰਾਂ ਦੇ ਵਿੱਚ। ਇਹ NWT ਸਰਕਾਰ ਨੇ ਖੇਤਰ ਵਿੱਚ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਹਾਲ ਹੀ ਦੇ 2 ਸਾਲਾਂ ਵਿੱਚ ਵਧੇਰੇ ਪ੍ਰਵਾਸੀਆਂ ਨੂੰ ਆਕਰਸ਼ਿਤ ਕਰਨ ਦੀ ਪਹਿਲ ਕਦਮੀ ਵੱਲ ਧਿਆਨ ਦਿੱਤਾ ਹੈ। ਇਸ ਮਹੀਨੇ ਦੇ ਸ਼ੁਰੂ ਵਿੱਚ ਖੇਤਰੀ ਸਰਕਾਰ ਨੇ ਘੋਸ਼ਣਾ ਕੀਤੀ ਹੈ ਕਿ ਉਹ ਪਹਿਲੀ ਵਾਰ ਆਪਣੇ ਨਾਮਜ਼ਦ ਪ੍ਰੋਗਰਾਮ ਲਈ ਸੰਘੀ ਤੌਰ ਤੇ ਲਗਾਈ ਗਈ ਇਮੀਗ੍ਰੇਸ਼ਨ ਕੈਪ ਤੱਕ ਪਹੁੰਚ ਕਰ ਸਕਦੀ ਹੈ। NWT ਨਾਮਜ਼ਦ ਪ੍ਰੋਗਰਾਮ ਦੇ ਉਦੇਸ਼ ਖੇਤਰ ਵਿੱਚ ਮਹੱਤਵਪੂਰਨ ਕਿਰਤ ਪਾੜੇ ਨੂੰ ਭਰਨ ਦੇ ਯੋਗ ਵਿਦੇਸ਼ੀ ਨਾਗਰਿਕ ਆਕਰਸ਼ਿਤ ਕਰਨਾ ਹੈ। ਪ੍ਰੋਗਰਾਮਾਂ ਜਿਸ ਵਿੱਚ ਇੱਕ ਕਾਰੋਬਾਰੀ ਧਾਰਾ ਅਤੇ ਇੱਕ ਰੁਜ਼ਗਾਰਦਾਤਾ ਦੁਆਰਾ ਚਲਾਇਆ ਜਾਂਦਾ ਹੈ, ਕੈਨੇਡੀਅਨ ਸਥਾਈ ਨਿਵਾਸੀ ਪ੍ਰਾਪਤ ਕਰਨ ਦੇ ਯੋਗ ਪ੍ਰਵਾਸੀਆਂ ਨੂੰ ਸਹਾਇਤਾ ਪ੍ਰਦਾਨ ਕਰਦਾ ਹੈ। ਖੇਤਰ ਨੂੰ ਆਬਾਦੀ ਦੇ ਆਧਾਰ ਤੇ ਆਕਾਰ ਵਿੱਚ ਸੰਘੀ ਸਰਕਾਰ ਨੇ ਸਾਲਾਨਾ ਤਬਾਦਲਾ ਭੁਗਤਾਨ ਵੀ ਪ੍ਰਾਪਤ ਕੀਤਾ, ਜੋ ਹਾਲ ਹੀ ਦੇ ਸਾਲਾਂ ਵਿੱਚ ਆਬਾਦੀ ਦੇ ਵਿੱਚ ਵਾਧਾ ਬਹੁਤ ਘੱਟ ਰਿਹਾ ਹੈ। ਤੇ ਉੱਥੇ ਦੱਸ ਦਈਏ ਕਿ ਇਹ ਮਾਰਕ ਮਿਲਰ ਨੇ ਠੀਕ ਪਹਿਲਾਂ ਇਹ ਚੰਗਾ ਕਿਹਾ ਕਿ ਮੈਂ ਆਪਣੇ ਸਹਿਯੋਗੀ ਮਾਈਕ ਮੈਕਲਿਓਡ ਨਾਲ ਕਾਫੀ ਚਰਚਾ ਕੀਤੀ ਅਤੇ ਨਾਲ ਹੀ ਵੱਖ-ਵੱਖ ਵਪਾਰਕ ਐਸੋਸੀਏਸ਼ਨਾਂ, ਇਮੀਗ੍ਰੈਂਟਸ ਐਡਵੋਕੇਸੀ ਗਰੁੱਪਾਂ ਅਤੇ ਉੱਤਰੀ ਪੱਛਮੀ ਵਿੱਚ ਨਵੇਂ ਕੈਨੇਡੀਅਨਾਂ ਨਾਲ ਜੋ ਮੈਂ ਅੱਜ ਤੱਕ ਕੀਤਾ ਉਹ ਇਹ ਜਾਣਨ ਲਈ ਕਿ ਇੱਥੇ ਇੱਕ ਵੱਡੀ ਲੋੜ ਹੈ ਉੱਤਰ ਪੱਛਮੀ ਪ੍ਰਦੇਸ਼ਾਂ ਵਿੱਚ ਭਾਈਚਾਰੇ ਦੀ ਜੀਵਨ ਸ਼ਕਤੀ। ਲੋਕ ਉੱਤਰ ਪੱਛਮੀ ਪ੍ਰਦੇਸ਼ਾਂ ਵਸਨੀਕਾਂ ਅਤੇ ਦੂਜੇ ਪ੍ਰਾਂਤਾਂ ਅਤੇ ਪ੍ਰਦੇਸ਼ਾਂ ਦੇ ਡਰਾ ਪ੍ਰਤੀ ਬਹੁਤ ਸੁਚੇਤ ਸਨ ਅਤੇ ਆਬਾਦੀ ਦੀ ਉਮਰ ਦੇ ਨਾਲ-ਨਾਲ ਉੱਤਰ ਵਿੱਚ ਮੌਜੂਦ ਲੇਬਰ ਮਾਰਕੀਟ ਦੀਆਂ ਸਾਧਨਾਂ ਲੋੜਾਂ ਜੋ ਕਿ ਡਾਊਨਟਾਊਨ ਟੋਰਾਂਟੋ ਜਾਂ ਡਾਊਨਟਾਊਨ ਦੇ ਲੋਕਾਂ ਨਾਲੋਂ ਵੱਖਰੀਆਂ ਨੇ। ਡਾਊਨਟਾਊਨ ਮੌਂਟਰੀਅਲ, ਜਿੱਥੇ ਮੈਂ ਸੰਸਦ ਹਾਂ, ਅਤੇ ਫੈਡਰਲ ਸਰਕਾਰ ਦੀ ਇੱਕ ਭੂਮਿਕਾ ਹੈ। ਇਸ ਲਈ ਖਾਸ ਤੌਰ ਤੇ ਅਜਿਹੇ ਮਾਹੌਲ ਵਿੱਚ canada ਇਸ ਤੋਂ ਮੁਕਤ ਨਹੀਂ ਹੈ ਜਿੱਥੇ ਇਮੀਗ੍ਰੇਸ਼ਨ ਪ੍ਰਣਾਲੀ ਤੇ ਬਹੁਤ ਜ਼ਿਆਦਾ ਜਾਂਚ ਹੁੰਦੀ ਹੈ। ਆਮ ਤੌਰ ਤੇ canada ਵਿੱਚ, ਸਗੋਂ ਦੁਨੀਆ ਭਰ ਦੇ ਦੇਸ਼ਾਂ ਵਿੱਚ ਵੀ ਜਿਨ੍ਹਾਂ ਨਾਲ ਅਸੀਂ ਆਪਣੀ ਤੁਲਨਾ ਕਰਨਾ ਪਸੰਦ ਕਰਦੇ ਹਾਂ, ਇਹ ਇੱਕ ਅਜਿਹੀ ਨੌਕਰੀ ਬਣਾਉਂਦਾ ਹੈ ਜਿੱਥੇ ਗਲਤੀ ਲਈ ਘੱਟ ਮਾਰਜਨ ਹੁੰਦਾ ਹੈ। ਲੋਕ ਇਸ ਨੂੰ ਠੀਕ ਕਰਨ ਲਈ ਸੰਘੀ ਸਰਕਾਰ ਤੇ ਉਹਨਾਂ ਦੀਆਂ ਸੂਬਾਈ, ਖੇਤਰੀ ਅਤੇ ਮਿਊਨਿਸਪਲ ਸਰਕਾਰਾਂ ਵੱਲ ਦੇਖ ਰਹੇ ਨੇ। ਤੇ ਉੱਥੇ ਦੱਸ ਦਈਏ ਕਿ ਨਾਰਥ ਵੈਸਟ ਟੈਰੀਟਰੀਜ਼ ਦੇ ਇੱਕ ਨਾਮਜ਼ਦ ਪ੍ਰੋਗਰਾਮ ਦੀ, ਜਿਸ ਦੀ ਵਰਤੋਂ ਨੇ ਅਤੀਤ ਵਿੱਚ ਥੋੜ੍ਹੇ ਜਿਹੇ ਢੰਗ ਦੇ ਨਾਲ ਕੀਤੀ ਹੈ ਤੇ ਹੁਣ ਸਾਲ ਦੇ ਵਿੱਚ ਜਿੱਥੇ ਓਵਰ ਸਬਸਕ੍ਰਾਈਬ ਹੋ ਗਈ ਹੈ ਅਤੇ ਇਹ ਸੀਮਤ ਸਥਾਨ ਸਮੇਤ ਬਹੁਤ ਸਾਰੀਆਂ ਚੀਜ਼ਾਂ ਦਾ ਪ੍ਰਤੀਬਿੰਬ ਹੈ। ਪਰ ਇਹ ਮੰਗ ਵੀ ਹੈ ਕਿ ਮਾਰਕੀਟ ਵਿੱਚ ਮੌਜੂਦਾ ਜੇਕਰ ਇਹ ਲੋੜ ਹੈ ਅਤੇ ਇਹ ਨਵੇਂ ਆਉਣ ਵਾਲੇ ਜਾਂ ਪ੍ਰਵਾਸੀਆਂ ਦੁਆਰਾ ਭੇਜੀ ਜਾਣੀ ਚਾਹੀਦੀ ਹੈ, ਕੀਤੀ ਜਾ ਸਕਦੀ ਹੈ, ਤਾਂ ਮੇਰੇ ਹਮਰੁਤਬਾ ਮੰਤਰੀ ਕੈਟਲੀਨ ਕੇਵੀਲੈਂਡ ਨਾਲ ਇਹ ਯਕੀਨੀ ਬਣਾਉਣ ਲਈ ਮੇਰੇ ਵਿੱਚ ਬਹੁਤ ਸਾਰੇ ਤਰਕ ਨੇ ਤੇ ਯਕੀਨੀ ਬਣਾਉਣ ਲਈ ਵੀ ਅਜਿਹਾ ਹੁੰਦਾ। ਖੈਰ, ਸਪਸ਼ਟ ਤੌਰ ਤੇ ਇਹ ਉਹ ਚੀਜ਼ਾਂ ਨੇ ਜੋ ਕਈ ਵਾਰ ਸੰਗਠਿਤ ਤੌਰ ਤੇ ਵਾਪਰਦੀਆਂ ਨੇ, ਪਰ ਇਹ ਜ਼ਰੂਰੀ ਨਹੀਂ ਹੈ ਕਿ ਹੱਲ ਕਰਨਾ ਮੇਰੇ ਉੱਤੇ ਨਿਰਭਰ ਕਰਦਾ ਹੈ। ਜਿਨ੍ਹਾਂ ਨੂੰ ਅਜੀਬ ਲੱਗਦਾ ਹੈ, ਜਿਵੇਂ ਕਿ ਸੰਘੀ ਇਮੀਗ੍ਰੇਸ਼ਨ ਮੰਤਰੀ, ਰਣਨੀਤਿਕ ਸਮੀਖਿਆ ਜੋ ਮੇਰੇ ਵਿਭਾਗ ਦੇ ਅੰਦਰ ਹੋਈ ਅਤੇ ਪਿਛਲੇ ਸਾਲ canada ਭਰ ਵਿੱਚ ਕਈ ਕਲਾਕਾਰਾਂ ਨੂੰ ਸ਼ਾਮਲ ਕੀਤਾ। ਸਪਸ਼ਟ ਤੌਰ ਤੇ ਕਿਹਾ ਜਾ ਸਕਦਾ ਹੈ ਵਧੇਰੇ ਇਮੀਗ੍ਰੇਸ਼ਨ ਲਈ ਕੁਝ ਲੇਬਰ ਬਾਜ਼ਾਰਾਂ ਦੀ ਲੋੜ ਹੈ। ਇੱਕ ਦੇਸ਼ ਦੇ ਰੂਪ ਵਿੱਚ ਸਾਡੇ ਕੋਲ ਬੁਢਾਪਾ ਕਾਰਜਬਲ ਅਤੇ ਬੁਢਾਪਾ ਜਨਸੰਖਿਆ ਅਤੇ ਇੱਕ ਆਰਥਿਕ ਮਾਮਲੇ ਤੌਰ ਤੇ ਇੱਕ ਨੌਜਵਾਨ ਕਾਰਜਬਲ ਦੀ ਜ਼ਰੂਰਤ ਨਹੀਂ, ਅਤੇ ਅਸੀਂ ਬਹੁਤ ਸਾਰੇ ਪ੍ਰੋਗਰਾਮਾਂ ਲਈ ਫੰਡ ਦੇਣ ਦੀ ਸਮਰੱਥਾ ਗੁਆ ਦਿੰਦੇ ਹਾਂ ਜੋ ਸਾਡੀ ਰਾਸ਼ਟਰੀ ਪਹਿਚਾਣ ਲਈ ਬਹੁਤ ਮਹੱਤਵਪੂਰਨ ਹੈ। ਸਾਡੇ ਤੋਂ ਮਹੱਤਵਪੂਰਨ ਸਿਹਤ ਸੰਭਾਲ, ਇਹ ਉਹ ਦਬਾਅ ਦੀ ਚੁਣੌਤੀ ਦੇ ਨਾਲ ਆਉਂਦਾ ਜੋ ਹਾਊਸਿੰਗ, ਸਿੱਖਿਆ ਪ੍ਰਣਾਲੀ, ਸਿਹਤ ਸੰਭਾਲ ਅਤੇ ਇਸ ਦੇ ਨਾਲ ਨਾਲ ਸਿਹਤ ਸੰਭਾਲ ਪ੍ਰਣਾਲੀ ਨੂੰ ਜਾਰੀ ਰੱਖਦੇ ਅਤੇ ਸਾਡੇ ਕੋਲ ਉਹ ਚੀਜ਼ ਹੈ, ਖਾਸ ਤੌਰ ਤੇ ਬਜ਼ੁਰਗਾਂ ਦੀ ਦੇਖਭਾਲ ਲਈ। ਜੇਕਰ ਸਾਡੇ ਕੋਲ ਪ੍ਰਵਾਸੀ ਨਹੀਂ, ਪਰ ਸਾਨੂੰ ਇਸ ਨੂੰ ਠੀਕ ਕਰਨ ਦੀ ਜ਼ਰੂਰਤ ਹੈ। ਸਾਨੂੰ ਲੇਬਰ ਬਾਜ਼ਾਰਾਂ ਦੀ ਲੋੜ ਨੂੰ ਦੇਖਦੇ ਹੋਏ ਉੱਤਰ ਪੱਛਮੀ ਦੇਸ਼ਾਂ ਨਾਲ ਕੰਮ ਕਰਨ ਦੀ ਜ਼ਰੂਰਤ ਹੈ। ਪ੍ਰਵਾਸੀ ਇਹਨਾਂ ਨੂੰ ਕਿਵੇਂ ਅਤੇ ਕਦੋਂ ਭਰ ਸਕਦੇ ਨੇ ਅਤੇ ਆਬਾਦੀ ਦੇ ਨਾਲ ਕਿਵੇਂ। ਮੈਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਇਹ ਬੁਢਾਪਾ ਅਤੇ ਇੱਕ ਬੇਬੀ ਬੂਮ ਦੇ ਨਾਲ ਅਰਥਚਾਰੇ ਦੇ ਉਤਪਾਦਕ ਮੈਂਬਰਾਂ ਵਧਾਉਣ ਵਿੱਚ 20 ਸਾਲ ਲੱਗਣਗੇ। ਇਹ ਲਾਜ਼ਮੀ ਹੈ ਕਿ ਇਮੀਗ੍ਰੇਸ਼ਨ ਨੂੰ ਉਸ ਥਾਂ ਤੇ ਭਰਨ ਦੀ ਜ਼ਰੂਰਤ ਹੈ ਅਤੇ ਨਾਮਜ਼ਦ ਪ੍ਰੋਗਰਾਮ ਵਿੱਚ ਉੱਤਰ ਪੱਛਮੀ ਪ੍ਰਦੇਸ਼ਾਂ ਨੂੰ ਲਾਭ ਮਿਲਦਾ ਨੇ ਸੋ ਪ੍ਰਵਾਸੀਆਂ ਦਾ ਸਵਾਗਤ ਕੀਤਾ। ਸੋ ਯੋਗਤਾ ਵੀ ਦੇਖੀ ਜਾਂਦੀ ਹੈ। ਅਸੀਂ ਇਸ ਨੂੰ ਦੇਖ ਸਕਦੇ ਹਾਂ ਕਿ ਇਸ ਨੂੰ ਸੰਭਵੀ ਤੌਰ ਤੇ ਕਿਵੇਂ ਵਧਾਇਆ ਜਾ ਸਕਦਾ ਹੈ ਜਾਂ ਉੱਤਰ ਵਿੱਚ ਸਾਰੇ ਕਾਰੋਬਾਰੀਆਂ ਦੀਆਂ ਲੋੜਾਂ ਨੂੰ ਦੇਖਦੇ ਇਸ ਦਾ ਬਿਹਤਰ ਲਾਭ ਕਿਵੇਂ ਲਿਆ ਜਾ ਸਕਦਾ ਹੈ, ਜਿਨ੍ਹਾਂ ਦੀਆਂ ਵਿਲੱਖਣ ਲੋੜਾਂ ਨੇ ਅਤੇ ਜ਼ਰੂਰੀ ਤੌਰ ਤੇ ਪ੍ਰਵਾਸੀਆਂ ਦੀ ਉਹ ਧਾਰਨਾ ਦਰਾਂ ਨਹੀਂ ਮੰਨੀਆਂ ਜਿੰਨੀਆਂ ਵੱਡੀਆਂ ਨੇ। ਸ਼ਹਿਰ ਜਿੱਥੇ ਅਸੀਂ ਵੱਖ-ਵੱਖ ਕਾਰਨਾਂ ਕਰਕੇ ਡਰਾ ਦੇਖਦੇ ਹਾਂ, ਭਾਵੇਂ ਇਹ ਨੌਕਰੀਆਂ ਲਈ ਹੋਵੇ ਜਾਂ ਫਿਰ ਉਹਨਾਂ ਦੇ ਭਾਈਚਾਰੇ ਦੇ ਮੈਂਬਰਾਂ ਦੇ ਨੇੜੇ ਹੋਣ ਲਈ। ਇਸ ਲਈ ਵਿਲੱਖਣ ਚੁਣੌਤੀ ਜੋ ਉੱਤਰ ਦੇ ਸਾਹਮਣਾ ਕਰਦੀਆਂ ਨੇ ਅਤੇ ਯੈਲੋਨਾਈਫ ਇਸ ਵਿੱਚ ਇਕੱਲਾ ਨਹੀਂ ਹੈ, ਉਹ ਇੱਕ ਹੈ। ਮੈਨੂੰ ਲੱਗਦਾ ਹੈ ਕਿ ਮੈਂ ਖੇਤਰੀ ਸਰਕਾਰ ਵਿੱਚ ਆਪਣੇ ਸਹਿਯੋਗੀਆਂ ਤੇ ਲੋਕਾਂ ਯੈਲੋਨਾਈਫ ਅਤੇ ਉੱਤਰ ਪੱਛਮੀ ਪ੍ਰਦੇਸ਼ਾਂ ਦੇ ਹੋਰ ਖੇਤਰਾਂ ਦਾ ਨਿਵਾਸੀਆਂ ਦਾ ਰਿਣੀ ਰਹਾਂਗਾ। ਸ਼ਾਇਦ ਕੁਝ ਸਮੇਂ ਵਿੱਚ ਇੱਕ ਵਾਰ ਗਰਮ ਹੋਏ। ਹਾਲਾਂਕਿ ਮੈਨੂੰ ਠੰਡ ਬਹੁਤ ਪਸੰਦ ਹੈ। ਦੇਖੋ, ਮੈਨੂੰ ਲੱਗਦਾ ਹੈ ਕਿ ਇਹ ਇੱਕ ਸੁੰਦਰ ਜਗ੍ਹਾ ਹੈ, ਭਾਵੇਂ ਇਹ ਸਾਲ ਦਾ ਇਹ ਸਮਾਂ ਭਾਵੇਂ ਸਰਦੀਆਂ ਦੀ ਡੂੰਘਾਈ ਵਿੱਚ ਹੋਵੇ, ਪਰ ਜਦੋਂ ਇਹ ਠੰਡਾ ਹੁੰਦਾ ਅਤੇ ਬਹੁਤੇ ਤੁਹਾਡੇ ਕੋਲ ਹੁੰਦੇ ਨੇ, ਦੇਸ਼ਾਂ ਵਿੱਚ ਪ੍ਰਵਾਸ ਕਰਦੇ ਨੇ ਜਿੱਥੇ ਉਹਨਾਂ ਦੀ ਇਸ ਦੀ ਆਦਤ ਨਹੀਂ ਹੈ, ਉਹਨਾਂ ਨੂੰ ਇਸ ਦੀ ਆਦਤ ਨਾ ਹੋਣ ਕਰਕੇ ਸਧਾਰਨੀਕਰਨ ਇਹ ਹੈ ਕਿ ਅਜਿਹੇ ਮਾਹੌਲ ਵਿੱਚ ਰਹਿਣਾ ਪਸੰਦ ਕਰਦੇ ਹਾਂ ਜੋ ਥੋੜ੍ਹਾ ਹੋਰ ਪ੍ਰਾਹੁਣਾਚਾਰੀ ਹੋਵੇ, ਪਰ ਇਹ ਰਹਿਣ ਲਈ ਇੱਕ ਆਕਰਸ਼ਿਤ ਸਥਾਨ ਹੈ। ਤੇ ਉੱਥੇ ਦੱਸ ਦਈਏ ਕਿ ਮੇਰਾ ਮਤਲਬ ਇਹ ਵੀ ਹੈ ਕਿ ਇਹ ਪ੍ਰਵਾਸ ਕਰਨ ਦੇ ਕਾਰਨ ਨੇ ਤੇ ਯਕੀਨੀ ਬਣਾਉਣ ਲਈ ਵੱਧ ਰਹੇ ਨੇ। ਕਾਰਨ ਇਹ ਹੈ ਕਿ ਪ੍ਰਵਾਸੀਆਂ ਦੀ ਉਸ ਕਹਾਣੀ ਦਾ ਹਿੱਸਾ ਨੇ, ਚਾਹੇ ਇਹ ਸਾਡੇ ਦੇਸ਼ ਵਿੱਚ ਵਿਕਾਸ ਹੋ ਰਹੇ ਨਾਜ਼ੁਕ ਖਣਿਜਾਂ ਦੀ ਚਰਚਾ ਹੈ, ਕਿਵੇਂ canada ਦੇ ਨੈਤਿਕ ਤਰੀਕੇ ਤੇ ਨਾਜ਼ੁਕ ਖਣਿਜਾਂ ਦਾ ਸ਼ੋਸ਼ਣ ਕਰਦਾ।
ਅਜਿਹੇ ਤਰੀਕੇ ਜੋ ਹਰਿਆਲੀ ਅਤੇ ਆਰਥਿਕਤਾ ਦੀ ਲੋੜਾਂ ਨੂੰ ਪੂਰਾ ਕਰਦਾ ਹੈ। ਸੈਰ ਸਪਾਟਾ ਉਦਯੋਗ ਜੋ ਵੱਧ ਰਿਹਾ ਅਤੇ ਇਹ ਹੋਰ ਵੱਧ ਫੁੱਲ ਸਕਦਾ ਹੈ। ਉੱਥੇ ਹੀ ਬਹੁਤ ਸਾਰੀਆਂ ਥਾਵਾਂ ਜਿੱਥੇ ਪ੍ਰਵਾਸੀਆਂ ਕੋਲ ਇੱਕ ਕਹਾਣੀ ਹੈ ਅਤੇ ਇੱਕ ਜਗ੍ਹਾ ਜਿੱਥੇ ਉਹ ਇੱਥੇ ਇਸ ਦੀਆਂ ਲੋੜਾਂ ਪੂਰੀਆਂ ਕਰ ਸਕਦੇ ਨੇ। ਸਪਸ਼ਟ ਤੌਰ ਤੇ ਜਦੋਂ ਅਸੀਂ ਉਤਪਾਦਕਤਾ ਬਾਰੇ ਗੱਲ ਕਰਦੇ ਹਾਂ ਤਾਂ ਇਸ ਦਾ ਅਰਥ ਇਹ ਹੁੰਦਾ ਹੈ ਕਿ ਉਹ ਕਈ ਵਾਰ ਉੱਚ ਤਨਖਾਹ ਤੇ ਹੁੰਦੇ ਨੇ। ਤੇ ਉੱਥੇ ਦੱਸ ਦਈਏ ਕਿ ਨਾਲੇ ਜਦੋਂ ਅਸੀਂ ਉੱਤਰ ਵੱਲ ਵਧੇਰੇ ਮਾਤਰਾ ਬਾਰੇ ਗੱਲ ਕਰਦੇ ਹਾਂ, ਇਸ ਦਾ ਅਰਥ ਇਹ ਹੈ ਕਿ ਯਕੀਨੀ ਬਹੁਤ ਬਣਾਉਣ ਦੀ ਮਹੱਤਤਾ ਹੈ ਕਿ ਸਾਡੇ ਕੋਲ ਸਹੀ ਰਿਹਾਇਸ਼ ਹੈ। ਹਾਊਸਿੰਗ ਮੰਤਰੀ ਸੀਨ ਫਰੇਜ਼ਰ ਨੇ ਉੱਤਰ ਪੱਛਮੀ ਪ੍ਰਦੇਸ਼ਾਂ ਵਿੱਚ ਅਗਲੇ 10 ਸਾਲਾਂ ਦੇ ਵਿੱਚ 2500 ਘਰਾਂ ਦਾ ਲਾਭ ਉਠਾਉਣ ਅਤੇ ਇੱਥੇ ਹਾਊਸਿੰਗ ਐਕਸੀਲਰੇਟਰ ਫੰਡ ਵਿੱਚ ਨਿਵੇਸ਼ ਸਮੇਤ ਬਹੁਤ ਮਹੱਤਵਪੂਰਨ ਨਿਵੇਸ਼ਾਂ ਦਾ ਐਲਾਨ ਕੀਤਾ, ਜੋ ਕਿ ਬਹੁਤ ਮਹੱਤਵਪੂਰਨ ਹੈ। ਅਸੀਂ ਜਾਣਦੇ ਹਾਂ ਕਿ ਰਿਹਾਇਸ਼ ਵਿੱਚ ਵਿਚਾਰ ਵਟਾਂਦਰੇ ਦਾ ਇੱਕ ਹਿੱਸਾ ਹੈ ਅਤੇ ਇਹ ਇੱਕ ਅਜਿਹਾ ਹੈ ਜਿਸ ਵਿੱਚ ਸੰਘੀ ਸਰਕਾਰ ਦੀ ਭੂਮਿਕਾ, ਇਸ ਵਿੱਚ ਖੇਤਰੀ ਸਰਕਾਰਾਂ ਉਹਨਾਂ ਸੇਵਾਵਾਂ ਨੂੰ ਸ਼ਾਮਲ ਹੁੰਦੀਆਂ ਜੋ ਉਹ ਨਵੇਂ ਲੋਕਾਂ ਨੂੰ ਪ੍ਰਦਾਨ ਕਰ ਸਕਦੀਆਂ ਨੇ, ਜੋ ਸਿੱਖਿਆ ਅਤੇ ਸਿਹਤ ਸਮੇਤ ਉਹਨਾਂ ਦੇ ਅਧਿਕਾਰਕ ਖੇਤਰਾਂ ਨੂੰ ਪ੍ਰਭਾਵਿਤ ਖੇਤਰਾਂ ਵਿੱਚ ਦੇਖਦੇ ਨੇ। ਸੋ ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਇੱਕ ਵੱਡੀ ਤੇ ਖਾਸ ਖਬਰ, ਜਿਸ ਵਿੱਚ ਮਾਰਕ ਮਿਲਰ ਨੇ ਆਪਣੇ ਦਿਲ ਦੀਆਂ ਗੱਲਾਂ ਉਸ ਪ੍ਰੋਗਰਾਮ ਦੇ ਜ਼ਰੀਏ ਸਾਰਿਆਂ ਤੱਕ ਸਾਂਝੀਆਂ ਕੀਤੀਆਂ, ਜਿਸ ਨੂੰ ਸੁਣਨ ਵਾਸਤੇ ਅਸੀਂ ਅੱਜ ਸਾਰੇ ਇਕੱਠੇ ਹੋਏ ਸਾਂ। ਤੇ ਇਸ ਗੱਲਬਾਤ ਦੇ ਵਿੱਚ ਜਿੱਥੇ ਮਾਰਕ ਮਿਲਰ ਨੇ ਪੂਰੇ ਦੇਸ਼ ਦੀ ਅਰਥਚਾਰੇ ਦੀ ਗੱਲਬਾਤ ਕੀਤੀ ਹੈ ਤੇ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਹੁਣ ਬ੍ਰੇਕ ਲਾਉਣ ਦੀ ਗੱਲ ਕਿਉਂ ਕੀਤੀ ਗਈ ਹੈ, ਇਹਨਾਂ ਗੱਲਾਂ ਦੇ ਉੱਪਰ ਮਿਲਰ ਸਾਹਿਬ ਨੇ ਆਪਣੇ ਵਿਚਾਰ ਸਾਰਿਆਂ ਦੇ ਨਾਲ ਸਾਂਝੇ ਕੀਤੇ। ਆਜ਼ ਨਿਊਜ਼ ਵਾਲਾ ਦੇ ਉੱਪਰ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਵੀ ਇਸੇ ਤਰ੍ਹਾਂ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।